ਖਬਰ ਸਾਹਮਣੇ ਆਈ ਹੈ, ਇੱਕ ਪਤੇ ਦੇ ਉੱਤੇ 700 ਟਰੱਕਿੰਗ ਕੰਪਨੀਆਂ ਰਜਿਸਟਰਡ। ਕਿ ਹਿੰਮਤ ਆ ਵੀ ਉਸ ਬੰਦੇ ਦੀ ਜਿਹਨੇ ਦੱਬ ਕੇ ਰੱਖਿਆ ਕੰਮ।
ਬਹੁਤ ਵੱਡਾ ਫਰਾਡ ਨਹੀਂ, ਖੈਰ ਇਹ ਤੋਂ ਬਹੁਤ ਵੱਡੀ ਵੱਡੀ ਚੀਜ਼ਾਂ ਹੋਈਆਂ ਨੇ। ਇਹ ਮਤਲਬ ਇੱਕ ਅੱਖਾਂ ਖੋਲਣ ਵਾਸਤੇ ਇੱਕ ਇਨਸੀਡੈਂਟ ਹੈਗਾ। ਇੱਕ ਪਾਸੇ ਤੇ ਜਿਹੜੇ ਲਾਅ ਅਬਾਈਡਿੰਗ ਲੋਕ ਨੇ, ਜਿਹੜੇ ਲਾਅ ਨਾਲ ਚੱਲਦੇ ਨੇ, ਉਹਨਾਂ ਨੂੰ ਹਰ ਚੀਜ਼ ਦਾ ਪ੍ਰੋਸੈਸ ਕਰਨਾ, ਇੰਗਲਿਸ਼ ਲੈਂਡਿੰਗ ਪ੍ਰੋਫੀਸ਼ੀਐਂਸੀ ਵੀ ਕਰਨਾ, ਹੋਰ ਬਹੁਤ ਸਾਰੇ ਕਾਨੂੰਨ ਨੇ ਜਿਹੜੇ ਲੱਗੀ ਜਾ ਰਹੇ ਨੇ, ਤੇ ਦੂਜੇ ਪਾਸੇ ਜਿਹੜੇ ਲੋਕ ਨੇ ਉਹਨਾਂ ਨੂੰ ਬਿਲਕੁਲ ਹੀ ਛੂਟ ਮਿਲੀ ਆ।
ਜੀ ਜੀ।
ਤੇ ਮਕਸਦ ਹੈ ਕਿ ਉਹਨਾਂ ਕੋਲ ਵੀ ਉਹੀ ਆਪਰਚੁਨਿਟੀ ਆ, ਉਹਨਾਂ ਨੇ ਵੀ ਉਹਨੇ ਦਾ ਪਰ ਫਰੇਟ ਜਿਹੜਾ ਲੋਡਾਂ ਦੀ ਪ੍ਰਾਈਸ ਤੇ ਚੱਕਣਾ, ਜਿਹੜਾ ਇੱਕ ਪੂਰਾ ਪ੍ਰੋਸੈਸ ਨਾਲ ਕਰ ਰਿਹਾ ਉਹਨੂੰ ਵੀ ਉਹਦੀ ਪ੍ਰੋਸੈਸ ਨਾਲ ਚੱਕਣਾ, ਉਹ ਬਹੁਤ ਡਿਫਰੈਂਸ ਹੋ ਜਾਂਦਾ।
ਹੂੰ।
ਤੇ ਮੈਂ ਵੀ ਆਪ ਵੀ ਜਾ ਕੇ ਮੈਂ ਗੂਗਲ ਜਿਹੜਾ ਹੁੰਦਾ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਪਾ ਕੇ ਐਡਰੈਸ ਮੈਂ ਲਿਖਿਆ FMCSA ਦੇ ਉੱਤੇ, ਤੇ ਇਹਦੇ 'ਚ 700 ਪਲੱਸ ਐਡਰੈਸਸ ਜਿਹੜੇ ਨੇ ਉਹ ਕੰਪਨੀਆਂ ਦੇ ਨੇ, ਜਿਹੜੀ ਕੰਪਨੀਆਂ FMCSA 'ਚ ਰਜਿਸਟਰਡ ਨੇ।
ਜੀ।
ਦੂਜੀ ਗੱਲ ਜੀ, ਇਹ ਕੋਈ ਕਮਰਸ਼ੀਅਲ ਐਡਰੈਸ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਕਮਰਸ਼ੀਅਲ ਐਡਰੈਸ ਚਾਹੀਦਾ, ਸਪੈਸ਼ਲੀ ਜਿਹੜੀ ਕੰਪਨੀਆਂ ਨੇ ਉਹਨਾਂ ਦਾ ਆਡਿਟ ਹੋ ਸਕਦਾ, ਉਹਨਾਂ ਦੇ ਡਰਾਈਵਰਾਂ ਦੀ ਇਨਫੋਰਮੇਸ਼ਨ, ਉਹਨਾਂ ਦੀ ਹੋਰ ਜਿਹੜੇ ਪੇਪਰ ਵਰਕ ਹੈਗਾ ਉਹ ਸਾਰਾ ਜਿਹੜਾ ਉਹ ਕੰਪਨੀ ਦੀ ਉੱਤੇ ਐਡਰੈਸ ਅਵੇਲੇਬਲ ਹੋਣਾ ਚਾਹੀਦਾ। ਉਹ ਹੁਣ 700 ਕੰਪਨੀਆਂ ਦਾ ਐਡਰੈਸ ਤੇ ਹੋ ਹੀ ਨਹੀਂ ਸਕਦਾ, ਦੂਜਾ ਨਾ ਉਹਦਾ ਡਰਾਈਵਰ ਹੋ ਸਕਦੇ।
ਹੂੰ ਹੂੰ।
ਮੈਂ ਕੈਨੇਡਾ ਤੋਂ ਜਦੋਂ ਆਇਆ ਨਾ ਜੀ, ਮੇਰਾ ਕੈਨੇਡੀਅਨ ਲਾਇਸੈਂਸ ਸੀਗਾ, ਮੈਂ ਕੈਨੇਡਾ ਦਾ ਲਾਇਸੈਂਸ ਤੇ CDL ਤੇ ਮੈਂ USA ਚ ਟਰੱਕ ਚਲਾ ਸਕਦਾ। ਸੇਮ ਥਿੰਗ ਜਿਹੜਾ IRP ਦੇ ਅੰਡਰ ਜਿਹੜਾ ਮੈਕਸੀਕੋ ਦਾ ਲਾਇਸੈਂਸ ਆ, ਫੈਡਰਲ ਲਾਇਸੈਂਸ ਦੀ ਗੱਲ ਕਰਨਾ, ਉਹ ਇੱਧਰ ਚੱਲ ਜਾਂਦਾ। ਇਹਨਾਂ ਨੇ ਜੀ ਡਰਾਈਵਰ ਫੜੇ ਇਦਾਂ ਦੇ ਸੀਗੇ, ਉਹਨਾਂ ਦਾ ਬਹੁਤ ਜ਼ਿਆਦਾ ਚੈਲੰਜ ਸੀਗੇ ਡਰਾਈਵਿੰਗ ਵਿੱਚ। ਇਹਨਾਂ ਨੇ ਡਰਾਈਵਰ ਰੋਕਿਆ, ਜਦੋਂ ਉਹਨੂੰ ਪੁੱਛਿਆ ਵੀ ਤੂੰ ਲਾਇਸੈਂਸ ਕਿੱਥੋਂ ਲਿਆ, ਉਹ ਕਹਿੰਦਾ ਮੈਕਸੀਕੋ ਦਾ ਲਾਇਸੈਂਸ ਹੈ। ਜਦੋਂ ਉਹਨੂੰ ਮੈਕਸੀਕੋ ਦੇ ਲਾਇਸੈਂਸ ਤੇ ਉਹਨਾਂ ਨੇ ਫਾਲੋ ਅਪ ਕੀਤਾ, ਉਹ ਫੇਕ ਲਾਇਸੈਂਸ। ਉਹਨਾਂ ਨੇ ਕਿਹਾ ਜੀ ਇਹਨੂੰ ਹੁਣ ਕਾਬੂ ਕਿੱਦਾਂ ਕਰਨਾ? ਉਹਨੂੰ ਪੁੱਛਿਆ ਕਿ ਭਾਈ ਤੂੰ ਕਿੱਧਰੋਂ ਕਿਸ ਲਾਇਸੈਂਸ ਲਿਆ? ਉਹਨੇ ਕਿਹਾ ਮੈਨੂੰ ਇੱਕ ਨੰਬਰ ਮਿਲਿਆ ਸੀ, ਫੋਨ ਨੰਬਰ, ਮੈਂ ਉੱਤੇ ਕਾਲ ਕੀਤੀ, ਉਹਨਾਂ ਨੇ ਕਿਹਾ ਮੈਨੂੰ ਜਿਹੜਾ $800 ਭਿਜਵਾ ਦਿਓ ਤੇ ਅਸੀਂ ਤੁਹਾਨੂੰ ਆਪਣਾ ਡਰਾਈਵਰ ਲਾਇਸੈਂਸ $800 ਜੀ $800 ਭਿਜਵਾਏ ਉਸ ਨੰਬਰ ਤੇ, ਜ਼ੈਲ ਕਰਾਏ, ਉਹਨੂੰ ਜਿਹੜਾ ਲਾਇਸੈਂਸ ਬਣ ਕੇ ਉਹਦੀ ਪਿਕਚਰ ਉਹਨਾਂ ਨੇ ਮੰਗਾਈ ਹੋਣੀ ਹੈ ਜਿਹੜੀ ਚੀਜ਼ ਆ, ਉਹਨੂੰ ਪੂਰਾ ਲਾਇਸੈਂਸ CDL ਬਣ ਕੇ ਆ ਗਿਆ ਤੇ ਅਗਲਾ ਜੌਬ ਤੇ ਵੀ ਲੱਗ ਗਿਆ।
ਦੱਸੋ। ਕਾਲ ਸੈਂਟਰ ਫਰਾਡਸ ਆ ਜਿਹੜਾ, ਉਸ ਬਾਰੇ ਸ਼ਾਹ ਸਾਹਿਬ ਤੁਸੀਂ ਗੱਲ ਕੀਤੀ ਸੀਗੀ, ਇਸ ਬਾਰੇ ਕੋਈ ਹੋਰ ਜਾਣਕਾਰੀ ਅਗਰ ਹੈ ਤੇ ਉਹ ਵੀ ਸਾਂਝਾ ਕਰੋ।
ਮੇਰੇ ਆਪਣੇ ਅੰਕਲ ਜਿਹੜੇ ਸੀਗੇ ਉਹ ਇਸ ਪ੍ਰੋਸੈਸ ਤੇ ਗੁਜ਼ਰੇ ਸੀ ਤੇ ਇਸ ਵਾਸਤੇ ਮੈਨੂੰ ਇਹਦਾ ਬਹੁਤ ਜ਼ਿਆਦਾ ਪਤਾ ਹੈ। ਫਿਰ ਮੈਂ ਇਹਨੂੰ ਸਟੱਡੀ ਵੀ ਕੀਤਾ। ਬੈਕ ਹੋਮ 'ਚ ਇਹਨਾਂ ਨੇ ਬਹੁਤ ਸਾਰੇ ਇਦਾਂ ਦੇ ਕਾਲ ਸੈਂਟਰ ਫੜੇ ਨੇ ਜਿਨ੍ਹਾਂ ਦੇ ਕੰਮ ਹੀ ਇਹੀ ਸੀਗਾ ਕਿ ਲੋਕਾਂ ਨੂੰ ਕਾਲਾਂ ਕਰਕੇ ਹਰਾਸ ਕਰਨਾ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਲੈ ਲੈਣਾ, ਇਦਾਂ ਦੇ ਕੰਮ ਕਰਨਾ।
ਅੱਛਾ, ਇਹ ਸ਼ਾਹ ਜੀ, USA truck sales ਦੇ ਪੈਕੇਜੇਸ ਨੇ, ਅੱਡੋ ਅੱਡ ਪੈਕੇਜੇਸ ਨੇ, ਉਹਨਾਂ 'ਚ ਕੋਈ ਗੋਲਡ ਪੈਕੇਜ ਵੀ ਹੈ? ਇਹ ਗੱਲ ਮੈਂ ਅੱਜ ਇਸ ਲਈ ਪੁੱਛ ਰਿਹਾ ਹਾਂ ਕਿ ਇਸ ਗੋਲਡ ਪੈਕੇਜ ਦੇ ਬਹੁਤ ਚਰਚੇ ਨੇ, ਸਾਨੂੰ ਜ਼ਰਾ ਨਾ ਵਿਸਤਾਰ ਦੇ ਨਾਲ USA truck sales ਦੇ ਇਸ ਗੋਲਡ ਪੈਕੇਜ ਦੇ ਬਾਰੇ ਦੱਸੋ।
ਜੀ, ਗੋਲਡ ਪੈਕੇਜ ਅਸੀਂ ਇੰਟਰੋਡਿਊਸ ਇਸ ਵਾਸਤੇ ਕੀਤਾ ਸੀ ਸਭ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਪੂਰਾ ਕੰਟਰੋਲ ਜਿਹੜਾ ਨਾ ਈਵਨ ਸਿੰਗਲ ਓਨਰ ਆਪਰੇਟਰ ਨੂੰ ਦੇ ਦਾਂਗੇ। ਤੇ ਉਹਨਾਂ ਨੇ ਸਾਨੂੰ ਇੱਕ ਟੂਲ ਦਿੱਤਾ ਜਿਹਨੂੰ ਕਹਿੰਦੇ ਨੇ ਬਲੂ ਲਿੰਕ।
ਅੱਛਾ।
ਉਹ ਬਲੂ ਲਿੰਕ ਟੂਲ ਯੂਜ਼ ਕਰਕੇ ਜਿਹੜਾ ਆਪਾਂ ਟਰੱਕ ਦੀ ਪੂਰੀ ਇਨਫੋਰਮੇਸ਼ਨ ਕੱਢ ਸਕਦੇ ਹਾਂ। ਇਹ ਟੂਲ ਆ ਗਿਆ ਜੀ ਗੋਲਡ ਪੈਕੇਜ। ਉਹਦੇ ਬਾਅਦ ਦੂਸਰਾ ਜਿਹੜਾ ਹੈ ਉਹਦੇ ਨਾਲ ਸਾਲ ਦੀ ਵਾਰੰਟੀ ਲੱਗੀ ਹੈ, ਜਿਹੜੀ ਤੁਸੀਂ 2 ਸਾਲ ਵੀ ਕਰ ਸਕਦੇ ਜੇ 7000 ਉੱਤੇ ਦਿਓ। ਅੱਜ ਦਾ ਜਿਹੜਾ ਪ੍ਰੋਗਰਾਮ ਆ।
ਹੂੰ ਹੂੰ
ਤੇ ਉਹਦੇ ਨਾਲ ਫੁੱਲ ਵਾਰੰਟੀ ਦੇ ਨਾਲ ਜਿਹੜੀ ਵੀ ਮੇਜਰ ਚੀਜ਼ਾਂ ਉਹ ਸਾਰੀਆਂ ਕਵਰ ਨੇ। ਉਹਦੇ ਬਾਅਦ ਜਿਹੜੀ ਅਸੀਂ ਅਗਲੀ ਚੀਜ਼ ਦੇਖੀ ਕਿ ਟਾਇਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ। ਹੁਣ ਜਿਵੇਂ ਅਸੀਂ ਹੋਰ ਟਰੱਕ ਵੇਚਦੇ ਨੇ ਸਿਲਵਰ ਪੈਕੇਜ, ਉਹਦੇ 'ਚ ਨਵੇਂ ਟਾਇਰ ਪਾ ਕੇ ਨਹੀਂ ਦਿੰਦੇ। ਇਹਦੇ 'ਚ ਅਸੀਂ ਬ੍ਰਾਂਡ ਨਿਊ ਡਰਾਈਵ ਟਾਇਰ ਵਰਜਨ ਵੀ ਪਾ ਕੇ ਦੇ ਰਹੇ। ਪਲੱਸ ਇਹਦੇ 'ਚ ਅਸੀਂ ਲਵ ਤੇ ਸਪੀਡਕੋ ਨੂੰ ਵੀ ਕਵਰ ਕਰਦੇ ਹਾਂ, ਕਿਉਂਕਿ ਮੋਸਟਲੀ ਜਿਹੜੇ ਸਪੀਡਕੋ ਤੇ ਲਵ ਨੇ, ਤੁਹਾਨੂੰ ਪਤਾ ਹੀ ਹੈ ਸੰਡੇ ਵੀਕਐਂਡ ਤੇ ਖੁੱਲੇ ਹੁੰਦੇ ਨੇ ਤੇ ਲੇਟ ਈਵਨਿੰਗ ਖੁੱਲੇ ਹੁੰਦੇ ਨੇ, ਤੇ ਜਦੋਂ ਵੀ ਡਰਾਈਵਰ ਨੇ ਬ੍ਰੇਕ ਲੈਣੀ ਹੈ, ਉਹਨੇ ਲਵ ਸਪੀਡਕੋ ਤੇ ਬ੍ਰੇਕ ਲੈਣੀ ਹੈ ਤੇ ਨਾਲ ਹੀ ਉਹਦਾ ਆਇਲ ਚੇਂਜ, ਫਿਲਟਰ ਚੇਂਜ ਵੀ ਕਰਾ ਲੈਣਾ, ਜੇ AC UC ਦਾ ਕੰਮ ਨਾਲ ਉਹ ਵੀ ਕਰਾ ਲੈਣਾ ਤੇ ਉਹ ਵੀ ਵਾਰੰਟੀ 'ਚ ਕਵਰ ਆ।
Punjabi Radio USA ਔਰ USA truck sales ਦੇ ਸਾਂਝੇ ਪਲੇਟਫਾਰਮ ਤੋਂ ਇਸ ਗੱਲਬਾਤ ਮੁਲਾਕਾਤ ਦੇ ਨਾਲ ਮੈਂ ਮਸੂਦ ਮੱਲ੍ਹੀ ਆਪ ਸਭ ਦੇ ਰੂਬਰੂ, ਆਪ ਸਭ ਦੇ ਸਾਹਮਣੇ ਪੇਸ਼ ਹਾਂ, ਹਾਜ਼ਰ ਹਾਂ। ਮੇਰੇ ਵੱਲੋਂ ਸਭ ਦੇਖਣ ਔਰ ਸੁਣਨ ਵਾਲਿਆਂ ਦੀ ਸੇਵਾ 'ਚ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ। ਹਫ਼ਤਾਵਾਰ ਇਹ ਜਿਹੜੀ ਮੁਲਾਕਾਤ ਹੈ ਜੀ, ਇਹਦੇ 'ਚ ਅਸੀਂ ਬੜੀ ਮਹਿਕਦੀ ਜਿਹੀ ਸ਼ਖਸੀਅਤ ਜਨਾਬ ਸੈਯਦ ਸਾਹਿਬ ਨੇ ਜਿਹੜੇ USA truck sales ਦੇ ਪਲੇਟਫਾਰਮ ਤੋਂ, ਉਹਨਾਂ ਨੂੰ ਪ੍ਰੋਗਰਾਮ 'ਚ ਸੱਦਾ ਦਿੰਦੇ ਹਾਂ, ਰੂਬਰੂ ਕਰਨੇ ਆਂ, ਗੱਲਬਾਤ ਕਰਨੇ ਆਂ। ਅਜ ਵੀ ਸਾਡੇ ਨਾਲ ਮੌਜੂਦ ਨੇ ਸੈਯਦ ਸਾਹਿਬ। ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਸਵਾਗਤ, ਸਲਾਮ, ਆਦਾਬ ਜੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ।
Thank you ਜੀ। ਔਰ ਸ਼ਾਹ ਸਾਹਿਬ, ਅੱਜ ਵੀ ਗੱਲਬਾਤ ਹੈ ਜਿਹੜੀ ਉਹਨੂੰ ਜ਼ਰਾ ਹੁਣ ਬੇਸ਼ੱਕ ਤੁਸੀਂ ਕਹੋ ਕੋੜੇ ਘੁੱਟ ਨੇ, ਭਰਨੇ ਤੇ ਪੈਣੇ, ਸ਼ੁਰੂਆਤ ਦੀ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦਾ ਜੀ।
ਜੀ ਜੀ, ਬਿਲਕੁਲ, ਬਿਸਮਿੱਲਾ ਕਰੋ। ਅੱਜ ਤੇ ਤੁਸੀਂ ਸ਼ੇਵ ਸ਼ੂਵ ਕਰਕੇ ਆਏ ਹੋ, ਅੱਜ ਤੇ ਤੁਹਾਡਾ ਹੱਕ ਆ।
Thank you sir, thank you, ਤੁਸੀਂ ਮੰਨ ਲਿਆ, ਹੁਸਨੇ ਨਜ਼ਰ ਤੁਹਾਡਾ। ਅੱਛਾ ਸ਼ਾਹ ਸਾਹਿਬ, ਇੱਕ ਤੇ ਹੁੰਦਾ ਹੈ ਕਿ ਉਹ ਅਸੀਂ ਕਹਿੰਦੇ ਸਾਂ ਕਿ ਇਹ ਧੁੰਦਲਾ ਜਿਹਾ ਆ, ਇੱਕ ਹੁੰਦਾ ਸੀਗਾ ਧੁੰਦਲੇ ਤੋਂ ਅੱਗੇ ਧੁੰਦ ਆ, ਇੱਕ ਹੁੰਦਾ ਸੀਗਾ ਅੰਨ੍ਹਾ ਜਿਹਾ ਮਹਿਸੂਸ ਹੋਣ ਡਿਆ, ਇੱਕ ਹੁੰਦਾ ਉੱਕਾ ਹੀ ਅੰਨ੍ਹੀ ਪੈ ਜਾਣਾ। ਪਰ ਅਮਰੀਕਾ ਵਰਗੇ ਮੁਲਕ 'ਚ ਅਸੀਂ ਇਹ ਉਮੀਦ ਨਹੀਂ ਕਰਦੇ ਕਿ ਇਹੋ ਜਿਹਾ ਇਨਸਾਫ ਪਸੰਦ ਮੁਆਸ਼ਰਾ ਜਿਹੜਾ ਉੱਥੇ ਵੀ ਅੰਨ੍ਹੀ ਪੈ ਸਕਦੀ ਹੈ। ਖਬਰ ਸਾਹਮਣੇ ਆਈ ਹੈ ਕਿ ਅਮਰੀਕਾ 'ਚ ਵੀ ਅੰਨ੍ਹੀ ਪਈ ਹੈ ਔਰ ਮੇਰਾ ਖਿਆਲ ਹੈ ਕਿ ਮਾਡਰਨ TRUCKING ਬਿਜ਼ਨਸ ਦੇ ਵਿੱਚ ਹਜੇ ਤੱਕ ਸ਼ਾਇਦ ਇਹ ਸਭ ਤੋਂ ਵੱਡਾ ਫਰਾਡ ਆ। ਇੱਕ ਪਤੇ ਦੇ ਉੱਤੇ 700 TRUCKING ਕੰਪਨੀਆਂ ਰਜਿਸਟਰਡ। ਮੈਂ ਕਹਿਣ ਡਿਆ, ਮੈਂ ਤੇ ਸੁਣ ਕੇ ਹੱਸਣ ਵੀ ਡਿਆ, ਹਿੱਲ ਵੀ ਗਿਆ ਕਿ ਹਿੰਮਤ ਆ ਬਈ ਉਸ ਬੰਦੇ ਦੀ ਜਿਹਨੇ ਦੱਬ ਕੇ ਰੱਖਿਆ ਕੰਮ।
ਜੀ ਬਿਲਕੁਲ, ਇਹ ਮਤਲਬ ਇਹ ਕਹਿ ਸਕਦੇ ਬਹੁਤ ਵੱਡਾ ਫਰਾਡ ਨਹੀਂ, ਖੈਰ ਇਹ ਤੋਂ ਬਹੁਤ ਵੱਡੀ ਵੱਡੀ ਚੀਜ਼ਾਂ ਹੋਈਆਂ ਨੇ। ਇਹ ਮਤਲਬ ਇੱਕ ਅੱਖਾਂ ਖੋਲ੍ਹਣ ਵਾਸਤੇ ਇੱਕ ਬਹੁਤ ਜੇਹੜਾ ਆਪਾਂ ਕਹਿੰਦੇ ਨਾ ਇੱਕ ਇਨਸੀਡੈਂਟ ਹੈਗਾ ਕਿ ਇੱਕ ਪਾਸੇ ਤੇ ਜੇਹੜੇ ਲਾਅ ਅਬਾਈਡਿੰਗ ਲੋਕ ਨੇ, ਜੇਹੜੇ ਲਾਅ ਨਾਲ ਚੱਲਦੇ ਨੇ, ਉਹਨਾਂ ਨੂੰ ਪੂਰੇ ਹਰ ਚੀਜ਼ ਦਾ ਪ੍ਰੋਸੈਸ ਕਰਨਾ, ਇੰਗਲਿਸ਼ ਲੈਂਡਿੰਗ ਪ੍ਰੋਫੀਸ਼ੀਐਂਸੀ ਵੀ ਕਰਨਾ, ਹੋਰ ਬਹੁਤ ਸਾਰੇ ਕਾਨੂੰਨ ਨੇ ਜੇਹੜੇ ਲੱਗੀ ਜਾ ਰਹੇ ਨੇ, ਤੇ ਦੂਜੇ ਪਾਸੇ ਜੇਹੜੇ ਲੋਕ ਨੇ ਉਹਨਾਂ ਨੂੰ ਬਿਲਕੁਲ ਹੀ ਛੂਟ ਮਿਲੀ ਆ। ਤੇ ਮਕਸਦ ਹੈ ਕਿ ਉਹਨਾਂ ਕੋਲ ਵੀ ਉਹੀ ਅਪਰਚੂਨਿਟੀ ਆ, ਉਹਨਾਂ ਨੇ ਵੀ ਓਨੇ ਦਾ ਪਰ ਫਰੇਟ ਜੇਹੜਾ ਲੋਡਾਂ ਦੀ ਪ੍ਰਾਈਸ ਤੇ ਚੱਕਣਾ, ਜੇਹੜਾ ਇੱਕ ਪੂਰਾ ਪ੍ਰੋਸੈਸ ਨਾਲ ਕਰ ਰਿਹਾ ਉਹਨੂੰ ਵੀ ਉਹਦੀ ਪ੍ਰੋਸੈਸ ਨਾਲ ਚੱਕਣਾ, ਉਹ ਬਹੁਤ ਡਿਫਰੈਂਸ ਹੋ ਜਾਂਦਾ ਹੈ। ਫਾਰ ਐਗਜ਼ਾਮਪਲ, ਜੇਹੜੇ ਇੱਕ ਐਡਰੈਸ ਹੈਗਾ ਜੇਹੜਾ ਇਹਨਾਂ ਨੇ ਦੱਸਿਆ ਇਨਵੈਸਟੀਗੇਸ਼ਨ ਕਰਕੇ, 3377 California Avenue, Signal Hill, California. ਜੀ। ਇਹ ਮੈਂ ਵੀ ਜਾ ਕੇ ਆਪ ਜੀ, ਮੈਂ ਵੀ ਆਪ ਵੀ ਜਾ ਕੇ ਮੈਂ ਗੂਗਲ ਜਿਹੜਾ ਹੁੰਦਾ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਪਾ ਕੇ ਐਡਰੈਸ ਮੈਂ ਲਿਖਿਆ FMCSA ਦੇ ਉੱਤੇ, ਤੇ ਇਹਦੇ 'ਚ 700 ਪਲੱਸ ਐਡਰੈਸਸ ਜਿਹੜੇ ਨੇ ਉਹ ਕੰਪਨੀਆਂ ਦੇ ਨੇ, ਜਿਹੜੀ ਕੰਪਨੀਆਂ FMCSA 'ਚ ਰਜਿਸਟਰਡ ਨੇ।
ਹਨੇਰ।
ਦੂਜੀ ਗੱਲ ਜੀ, ਇਹ ਕੋਈ ਕਮਰਸ਼ੀਅਲ ਐਡਰੈਸ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਕਮਰਸ਼ੀਅਲ ਐਡਰੈਸ ਚਾਹੀਦਾ, ਸਪੈਸ਼ਲੀ ਜਿਹੜੀ ਕੰਪਨੀਆਂ ਨੇ ਉਹਨਾਂ ਦਾ ਆਡਿਟ ਹੋ ਸਕਦਾ, ਉਹਨਾਂ ਦੇ ਡਰਾਈਵਰਾਂ ਦੀ ਇਨਫੋਰਮੇਸ਼ਨ, ਉਹਨਾਂ ਦੀ ਹੋਰ ਜਿਹੜੇ ਪੇਪਰ ਵਰਕ ਹੈਗਾ, ਉਹ ਸਾਰਾ ਜਿਹੜਾ ਉਹ ਕੰਪਨੀ ਦੀ ਉੱਤੇ ਐਡਰੈਸ ਅਵੇਲੇਬਲ ਹੋਣਾ ਚਾਹੀਦਾ। ਉਹ ਹੁਣ 700 ਕੰਪਨੀਆਂ ਦਾ ਐਡਰੈਸ ਤੇ ਹੋ ਹੀ ਨਹੀਂ ਸਕਦਾ, ਦੂਜਾ ਨਾ ਉਹਦਾ ਡਰਾਈਵਰ ਹੋ ਸਕਦੇ। ਤੇ ਇਹ ਚੀਜ਼ਾਂ ਦੇਖ ਕੇ ਜਿਹੜਾ ਇਹ ਬਹੁਤ ਜ਼ਿਆਦਾ ਮਤਲਬ ਫੀਲਿੰਗ ਹੁੰਦੀ ਹੈ ਕਿ ਯਾਰ ਇੱਕ ਪਾਸੇ ਤੇ ਲੋਕੀ ਜਿਹੜੇ ਨੇ ਉਹ 100% ਕੰਮ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਨੇ ਉਹ ਉਹਨਾਂ ਨੂੰ ਪਤਾ ਕਿ ਜੇ ਕੋਈ ਪ੍ਰੋਬਲਮ ਹੋ ਗਿਆ ਉਹਨਾਂ ਨੂੰ ਭੱਜਣ ਨੂੰ ਦੇਰ ਨਹੀਂ ਲੱਗਣੀ, ਤੇ ਉਹਨਾਂ ਦਾ ਐਡਰੈਸ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਸਾਨੂੰ ਤੇ ਦੇਖੋ ਛੋਟੀ ਜਿਹੀ ਕੰਪਨੀ ਹੈ ਸਾਡੀ, ਸਾਡਾ ਆਡਿਟ ਆਉਂਦਾ ਹੈ ਤੇ ਸਾਡੇ ਤੇ ਗਲ ਪੈ ਜਾਂਦੇ ਨੇ ਆ ਕੇ, ਤੇ ਸਾਨੂੰ ਇੱਕ ਇੱਕ ਚੀਜ਼ ਪੜ੍ਹਾ ਕੇ ਜਾਂਦੇ ਨੇ ਨਾਲ ਜਿਹੜੀ ਆ ਮਤਲਬ ਕੋਈ ਵੀ ਕੰਪਨੀ ਮੈਂ ਗੱਲ ਕਰਦਾ, ਖਾਲੀ ਆਪਣੀ ਨਹੀਂ ਗੱਲ ਕਰਦਾ, ਇੱਕ ਨਾਰਮਲ ਪ੍ਰੋਸੈਸ ਹੈਗਾ ਕਿ ਉਹਨਾਂ ਦਾ ਜਿਹੜਾ ਡਰੱਗ ਟੈਸਟ ਤੇ ਬਾਕੀ ਸਾਰੇ ਪੇਪਰ ਵਰਕ ਵੀ ਚਾਹੀਦਾ ਹੈ। ਹੁਣ ਦੂਜੇ ਪਾਸੇ ਜਿਹੜਾ ਇਸ ਤਰ੍ਹਾਂ ਦੀ ਚੀਜ਼ਾਂ ਨੇ, ਇੱਕ ਹੋਰ ਮੈਂ ਇਨਵੈਸਟੀਗੇਸ਼ਨ ਦੇਖੀ, ਉਹ ਟੈਕਸਸ ਦੀ ਕੰਪਨੀ ਆ, ਤੇ ਉਹ ਤੇ ਇੰਨਾ ਸਿੰਪਲ ਕੰਮ ਹੈ, ਤੁਸੀਂ ਮੈਂ ਇਧਰੋਂ ਬਹਿ ਕੇ ਕਰ ਸਕਦੇ ਆ। ਉਹਦੇ ਵੈਬਸਾਈਟ ਦਾ ਨਾਮ ਹੈ ਜੀ physicaladdress.com। ਤੁਸੀਂ physicaladdress.com ਤੇ ਜਾਓ, ਤੁਸੀਂ ਆਪਣਾ ਉਧਰ ਐਡਰੈਸ ਖਰੀਦ ਲਓ $8-9 ਪਰ ਮੰਥ ਦੇ ਉੱਤੇ। ਉਹ ਜਿੰਨੀ ਵੀ ਤੁਹਾਡੀ ਮੇਲ ਆਏਗੀ ਉਹ ਆਪਣੀ ਮੇਲ ਤੁਹਾਡੇ ਰੱਖ ਲੈਣਗੇ ਤੇ ਤੁਹਾਨੂੰ ਦੱਸ ਦੇਣਗੇ ਜੀ ਤੁਹਾਡੀ ਮੇਲ ਆ ਗਈ ਤੇ ਤੁਸੀਂ ਜਾ ਕੇ ਚੱਕ ਲਓ ਉਧਰੋਂ।
ਦੱਸੋ।
ਤੇ ਉਹਦਾ ਤੁਹਾਡਾ ਇੱਕ ਪ੍ਰੋਪਰ ਐਡਰੈਸ ਹੋਏਗਾ। ਹੁਣ ਦੇਖੋ ਜਿਹੜੀ ਉਹ ਕੰਪਨੀਆਂ ਆਲਮੋਸਟ 20 ਕੰਪਨੀਆਂ ਜਿਹੜੀਆਂ ਨੇ ਉਹ ਉਹਨਾਂ ਨੇ ਕੈਚ ਕੀਤੀਆਂ ਨੇ ਜਿਹੜੀ ਉਧਰ ਰਜਿਸਟਰਡ ਨੇ। ਤੇ ਜੇ ਉਧਰ ਜਾ ਕੇ ਤੁਸੀਂ ਇਦਾਂ ਕਰ ਰਹੇ ਹੋ ਤੇ ਫਿਰ ਫਾਰ ਸ਼ੋਰ ਤੁਹਾਡੇ ਤੇ ਐਡਰੈਸ ਰੀਅਲ ਹੈਗਾ ਹੀ ਨਹੀਂ ਉਹ ਅੱਗੇ ਤੇ। ਜੀ ਬਿਲਕੁਲ, ਅੱਗੇ ਜਿਹੜਾ ਹੈ ਉਹ ਤੇ ਅੱਗੇ ਜਿਹੜਾ ਮੇਲ ਬਾਕਸ ਜਿਹਾ ਕੰਮ ਹੈਗਾ ਉਹਦੇ 'ਚ ਵੀ ਜਾ ਕੇ ਤੁਹਾਨੂੰ ਪਤਾ ਲੱਗਦਾ। ਫਿਰ ਇੱਕ ਹੋਰ ਅਗਲੇ ਦਿਨ ਚੱਲ ਰਹੀ ਸੀ ਆਪਣਾ ਇਨਫੋਰਮੇਸ਼ਨ ਕਿ ਜਿਹੜੇ ਜਿਵੇਂ ਮੈਂ ਕੈਨੇਡਾ ਤੋਂ ਜਦੋਂ ਆਇਆ ਨਾ ਜੀ, ਮੇਰਾ ਕੈਨੇਡੀਅਨ ਲਾਇਸੈਂਸ ਸੀਗਾ, ਮੈਂ ਕੈਨੇਡਾ ਦਾ ਲਾਇਸੈਂਸ ਤੇ CDL ਤੇ ਮੈਂ USA 'ਚ ਟਰੱਕ ਚਲਾ ਸਕਦਾ।
ਠੀਕ ਹੈ।
ਸੇਮ ਥਿੰਗ ਜਿਹੜਾ IRP ਦੇ ਅੰਡਰ ਜਿਹੜਾ ਮੈਕਸੀਕੋ ਦਾ ਲਾਇਸੈਂਸ ਆ, ਫੈਡਰਲ ਲਾਇਸੈਂਸ ਦੀ ਗੱਲ ਕਰਦਾ, ਉਹ ਇੱਧਰ ਚੱਲ ਜਾਂਦਾ ਆਪਣਾ ਅਮਰੀਕਾ। ਇਹਨਾਂ ਨੇ ਜੀ ਡਰਾਈਵਰ ਫੜੇ ਇਦਾਂ ਦੇ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਚੈਲੰਜ ਸੀਗੇ ਡਰਾਈਵਿੰਗ 'ਚ। ਇਹਨਾਂ ਨੇ ਡਰਾਈਵਰ ਰੋਕਿਆ, ਜਦੋਂ ਉਹਨੂੰ ਪੁੱਛਿਆ ਵੀ ਤੂੰ ਲਾਇਸੈਂਸ ਕਿੱਧਰੋਂ ਲਿਆ, ਉਹ ਕਹਿੰਦਾ ਮੈਕਸੀਕੋ ਦਾ ਲਾਇਸੈਂਸ ਹੈ। ਜਦੋਂ ਉਹਨੂੰ ਮੈਕਸੀਕੋ ਦੇ ਲਾਇਸੈਂਸ ਤੇ ਉਹਨਾਂ ਨੇ ਫਾਲੋ ਅਪ ਕੀਤਾ, ਉਹ ਫੇਕ ਲਾਇਸੈਂਸ ਸੀਗਾ।
ਅੱਛਾ
ਜੀ, ਉਹਨਾਂ ਨੇ ਕਿਹਾ ਜੀ ਇਹਨੂੰ ਹੁਣ ਕਾਬੂ ਕਿੱਦਾਂ ਕਰਨਾ। ਉਹਨੂੰ ਪੁੱਛਿਆ ਕਿ ਭਾਈ ਤੂੰ ਕਿੱਧਰੋਂ ਕਿਸ ਲਾਇਸੈਂਸ ਲਿਆ? ਉਹਨੇ ਕਿਹਾ ਮੈਨੂੰ ਇੱਕ ਨੰਬਰ ਮਿਲਿਆ ਸੀ, ਫੋਨ ਨੰਬਰ, ਮੈਂ ਉੱਤੇ ਕਾਲ ਕੀਤੀ, ਉਹਨਾਂ ਨੇ ਕਿਹਾ ਮੈਨੂੰ ਜਿਹੜਾ $800 ਭਿਜਵਾ ਦਿਓ ਤੇ ਅਸੀਂ ਤੁਹਾਨੂੰ ਐਡਰੈਸ ਭੇਜ, ਆਪਣਾ ਡਰਾਈਵਰ ਲਾਇਸੈਂਸ ਭੇਜ। $800 ਜੀ, $800 ਭਿਜਵਾਏ ਉਸ ਨੰਬਰ ਤੇ, ਜ਼ੈਲ ਕਰਾਏ ਉਹਨੂੰ, ਜਿਹੜਾ ਲਾਇਸੈਂਸ ਬਣ ਕੇ ਉਹਦੀ ਪਿਕਚਰ ਉਹਨਾਂ ਨੇ ਮੰਗਾਈ ਹੋਣੀ ਹੈ ਜਿਹੜੀ ਚੀਜ਼ ਆ, ਉਹਨੂੰ ਪੂਰਾ ਲਾਇਸੈਂਸ CDL ਬਣ ਕੇ ਆ ਗਿਆ ਤੇ ਅਗਲਾ ਜੌਬ ਤੇ ਵੀ ਲੱਗ ਗਿਆ।
ਦੱਸੋ।
ਹੁਣ ਇਹ ਤੇ ਮਤਲਬ ਆਖਰੀ ਚੀਜ਼ ਜਿਹੜੀ ਮੈਂ ਤੁਹਾਨੂੰ ਡਿਸਕਸ ਕਰਾਂਗਾ, ਜਿਹੜਾ ਸਕੂਲ ਨੇ ਇੱਧਰ ਆਪਣਾ ਓਰੀਗਨ 'ਚ ਇਹਨਾਂ ਨੇ ਸਕੂਲ ਦੋ ਫੜੇ ਨੇ, ਉਹਦੇ 'ਚ 1000 ਬੰਦਿਆਂ ਨੇ ਜਿਹੜਾ ਉਧਰੋਂ ਸਰਟੀਫਿਕੇਟ ਲੈ ਲਿਆ ਹੈ CDL ਦਾ, ਚਲਾਈ ਜਾਂਦੇ ਨੇ। ਤੇ ਉਹਨਾਂ ਦਾ ਤਰੀਕਾ ਵਾਰਦਾਤ ਕੀ ਸੀਗਾ, ਉਹ ਫੈਡੈਕਸ 'ਚ $520 ਜਾਂ $530 ਜਿਹੜੇ ਨੇ DMV ਭੇਜਦੇ ਸੀ, ਨਾਲ ਜਿਹੜਾ ਸਟੂਡੈਂਟ ਹੁੰਦਾ ਸੀ ਉਹਦਾ ਡੇਟ ਆਫ ਬਰਥ ਲਿਖੀ ਹੁੰਦੀ ਸੀ ਤੇ ਨਾਲ ਹੀ ਉਹ ਪਾਸ ਹੋ ਜਾਂਦਾ ਸੀ।
ਹੂੰ ਹੂੰ
1000 ਮੁੰਡੇ ਜਿਹੜੇ ਉਧਰੋਂ ਪਾਸ ਹੋਏ, ਉਹਨਾਂ ਨੇ DMV ਨੇ ਫੜ ਕੇ ਸਭ ਦਾ ਟੈਸਟ ਲਿਆ, ਉਹਦੇ ਚ 80% ਫੇਲ ਹੋ ਗਏ ਜਿਹੜੇ ਆਲਰੇਡੀ TRUCKING ਕਰ ਰਹੇ ਸੀ।
ਓ ਮਾਈ ਗੌਡ!
80% ਲੋਕ ਫੇਲ ਹੋ ਗਏ। ਹੁਣ ਦੇਖੋ, ਜੇ ਤੁਸੀਂ ਹੁਣ ਟਰੱਕ ਤੇ ਜਾ ਰਹੇ ਹੋ, ਜੇ ਤੁਸੀਂ ਟਰੱਕ ਤੇ ਜਾ ਰਹੇ ਹੋ, ਕਾਰ ਤੇ ਜਾ ਰਹੇ ਹੋ, ਤੁਹਾਡੀ ਫੈਮਿਲੀ ਹਾਈਵੇ ਤੇ ਜਾ ਰਹੀ, ਤੁਹਾਨੂੰ ਨਹੀਂ ਪਤਾ ਜਿਹੜਾ ਨਾਲ ਜਿਹੜਾ ਟਰੱਕ ਜਾ ਰਿਹਾ ਹੈ ਇਹ ਇੱਕ ਨੰਬਰ ਬੰਦਾ ਹੈ ਜਾਂ ਦੋ ਨੰਬਰ ਬੰਦਾ, ਇਹਨੂੰ ਚਲਾਉਣਾ ਵੀ ਆਉਂਦਾ ਜਾਂ ਨਹੀਂ ਚਲਾਉਣਾ ਆਉਂਦਾ।
ਹੂੰ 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 ਹੂੰ
ਤੇ ਇਹ ਬੈਨੀਫਿਟ ਸਾਨੂੰ ਬੈਨੀਫਿਟ ਮਿਲਣਾ ਮਿਲਣਾ, ਜਿਹੜਾ ਇੱਕ ਨੰਬਰ ਕੰਮ ਕਰ ਰਹੇ ਨੇ, ਪੂਰੇ ਫੋਕਸ ਨਾਲ ਕਰ ਰਹੇ ਨੇ, ਸਾਰੀ ਪਾਬੰਦੀ ਕਰਦੇ ਕਾਨੂੰਨ ਦੀ, ਜਿਨ੍ਹਾਂ ਨੇ ਲੌਂਗ ਟਰਮ ਰਹਿਣਾ, ਉਹਨਾਂ ਨੂੰ ਇਹ ਬੈਨੀਫਿਟ ਮਿਲਣਾ ਮਿਲਣਾ। ਪਰ ਜਿਹੜੇ ਇਹ ਬੈਡ ਕਰੈਕਟਰ ਨੇ, ਇਹਨਾਂ ਦੀ ਵਜ੍ਹਾ ਤੋਂ ਜਿਹੜਾ TRUCKING ਇੰਡਸਟਰੀ ਜਿਹੜੀ ਹੈ ਥੋੜੀ ਜੀ ਆਮ ਜਨਤਾ ਨੂੰ ਜਿਹੜੀ ਆ ਉਹ ਥੋੜੀ ਲੱਗਦੀ ਹੈ ਕਿ ਯਾਰ ਇਹ ਬੰਦੇ ਠੀਕ ਨਹੀਂ ਹੈਗੇ, ਪਰ ਉਹ ਬੇਸਿਕਲੀ ਅੱਟੇ 'ਚ ਲੂਣ ਦੇ ਬਰਾਬਰ, ਨਮਕ ਦੇ ਬਰਾਬਰ ਨੇ। ਜਿਹੜੇ ਮੋਸਟਲੀ ਜਿਹੜੀ ਆਪਣੀ ਸਪੈਸ਼ਲੀ ਸਾਡੀ ਕਮਿਊਨਿਟੀ ਦੀ ਗੱਲ ਕਰੀਏ ਤਾਂ ਉਹ ਬਹੁਤ ਹੀ ਪਾਬੰਦੀ ਨਾਲ ਕਰਦੇ ਨੇ।
ਹੂੰ ਹੂੰ
ਤੇ ਇਹ ਚੀਜ਼ਾਂ ਹੁਣ ਜਿਹੜੀ ਆ FMCSA ਦੀ ਅੰਦਰ ਜਾਂ ਜਿਹੜੀ ਹੋਰ ਫੈਡਰਲ ਏਜੰਸੀਆਂ ਨੇ ਉਹ ਵੀ ਮੰਨਦੀਆਂ ਨੇ ਜਿਹੜੀ ਕਿ ਜੀ ਜਿਹੜੇ ਸਾਊਥ ਏਸ਼ੀਅਨ ਕਮਿਊਨਿਟੀ ਆ, ਜਿਹੜੇ ਇੰਡੀਅਨ ਪਾਕਿਸਤਾਨੀ ਜਿਹੜੇ ਆਉਂਦੇ ਨੇ, ਨਾਲ ਆਪਣੇ ਹਿੰਦੀ ਭਰਾ ਆਉਂਦੇ ਨੇ, ਭੈਣਾਂ ਆਉਂਦੇ ਨੇ, ਭੈਣਾਂ ਵੀ ਡਰਾਈਵ ਕਰ ਰਹੀਆਂ ਨੇ ਜੀ। ਮੈਂ ਉਹਨਾਂ ਨੂੰ ਹਮੇਸ਼ਾ, ਕਈ ਵਾਰੀ ਮੈਨੂੰ ਕਾਲ ਆਉਂਦੀ, ਉਹ ਕਹਿੰਦੀ ਯਾਰ ਤੁਸੀਂ ਭਾਈਆਂ ਭਰਾਵਾਂ ਦੀ ਗੱਲ ਕਰਦੇ ਹੋ। ਮੈਂ ਕਿਹਾ ਜੀ ਮੈਂ ਆਖਰ ਦੀ ਥੋੜੀ ਜਿਹੀ ਭੈਣਾਂ ਦੀ ਗੱਲ ਵੀ ਕਰ ਲੈਂਦਾ।
<laughs> ਆਏ ਹਾਏ!
ਤੇ ਉਹ ਚਲਾ ਰਹੇ ਨੇ ਜੀ, ਬਿਹਤਰੀਨ ਹੈ ਉਹਨਾਂ ਦਾ ਮਤਲਬ ਕੰਪਨੀਆਂ। ਜਿਹੜੇ ਮੇਰੇ ਆਪਣੇ ਅੰਕਲ ਨੇ ਇੱਧਰ, ਜਿਨ੍ਹਾਂ ਦੇ ਨਾਲ ਮੈਂ ਕੰਮ ਕਰਦਾ, 91 ਚ ਇਹਨਾਂ ਨੇ ਡਰਾਈਵਿੰਗ ਲਾਇਸੈਂਸ ਲਿਆ ਸੀ, ਅੱਜ ਉਹਨਾਂ ਦੀ ਬਹੁਤ ਵੱਡੀ ਕੰਪਨੀ ਆ। ਤੇ ਪਰ ਉਹਨਾਂ ਨੇ ਇੱਕ ਨੰਬਰ ਤਰੀਕੇ ਨਾਲ ਕੰਮ ਕੀਤਾ, ਉਹਨਾਂ ਨੇ ਕੋਈ ਸ਼ਾਰਟਕਟ ਨਹੀਂ ਕੀਤਾ, ਕੋਈ ਦੋ ਨੰਬਰੀ ਨਹੀਂ ਕੀਤੀ।
ਬੱਲੇ ਬੱਲੇ!
ਇਹ ਦੋ ਨੰਬਰੀ ਦੀ ਜਿਹੜੀ ਕੰਮਾਂ ਨੇ ਨਾ, ਇਹ ਜੀ ਇੱਕ ਇੱਕ ਵਾਰੀ ਫੜਨ ਦੀ ਗੱਲ ਆ, ਜਦੋਂ ਇੱਕ ਵਾਰੀ ਕਾਬੂ ਆ ਗਏ ਤੇ you are done, out of business.
ਓਏ ਹੋਏ, ਓਏ ਹੋਏ! ਇਹ ਹੁਣ ਫਰਾਡ ਦੀਆਂ ਹੀ ਸ਼ਕਲਾਂ ਆ। ਮੈਂ ਇੱਕ ਨਾ ਪ੍ਰੋਗਰਾਮ 'ਚ ਮੈਨੂੰ ਹੁਣ ਜ਼ਿਹਨ 'ਚ ਆਣ ਡਿਆ ਹੈ ਔਰ ਮੈਂ ਉਹ ਗੱਲ ਵੀ ਤੁਹਾਡੇ ਨਾਲ ਕਰਨੀ ਸੀ, ਕਾਲ ਸੈਂਟਰ ਫਰਾਡਸ ਆ ਜਿਹੜਾ, ਉਸ ਬਾਰੇ ਸ਼ਾਹ ਸਾਹਿਬ ਤੁਸੀਂ ਗੱਲ ਕੀਤੀ ਸੀਗੀ। ਕਿਆ ਉਸ ਕਮੈਂਟ ਫਿਰ ਉਹਦੇ ਜਿਹੜੇ ਥੱਲੇ ਉਸ ਪੋਡਕਾਸਟ ਤੇ ਸਾਡੇ ਪਏ ਔਰ ਬਹੁਤ ਸਾਰੀਆਂ ਕਾਲਾਂ ਨੇ ਜਿਹੜੀਆਂ ਉਹ ਵੀ ਆਈਆਂ, ਇਸ ਬਾਰੇ ਕੋਈ ਹੋਰ ਜਾਣਕਾਰੀ ਅਗਰ ਹੈ ਤੇ ਉਹ ਵੀ ਸਾਂਝਾ ਕਰੋ। ਮੈਂ ਮਹਿਸੂਸ ਕੀਤਾ ਹੈ ਕਿ ਬਹੁਤ ਉਹ ਸਾਡੇ ਪੋਡਕਾਸਟ ਨੂੰ, ਉਸ ਗੱਲਬਾਤ ਨੂੰ ਪਸੰਦ ਕੀਤਾ ਗਿਆ।
ਉਹਦੀ ਇੱਕ ਮੈਨੂੰ ਵੀ ਬਹੁਤ ਕਾਲਾਂ ਆਈਆਂ, ਮੇਰੇ ਆਪਣੇ ਅੰਕਲ ਜਿਹੜੇ ਸੀਗੇ ਉਹ ਇਸ ਪ੍ਰੋਸੈਸ ਤੋਂ ਗੁਜ਼ਰੇ ਸੀ ਤੇ ਇਸ ਵਾਸਤੇ ਮੈਨੂੰ ਇਹਦਾ ਬਹੁਤ ਜ਼ਿਆਦਾ ਪਤਾ ਹੈ।
ਹੂੰ ਹੂੰ
ਫਿਰ ਮੈਂ ਇਹਨੂੰ ਸਟੱਡੀ ਵੀ ਕੀਤਾ। ਸਟੱਡੀ ਕਿੱਦਾਂ ਕਰਨਾ, ਮੈਂ YouTube ਤੇ ਹੀ ਜਾ ਕੇ ਸਟੱਡੀ ਕਰ ਲਿਆ, ਉਹ ਤੋਂ ਬਹੁਤ ਮੇਰੀ ਅੱਖਾਂ ਖੁੱਲ ਗਈਆਂ ਕਿ ਭਾਈ ਜਿਵੇਂ ਹੁੰਦਾ ਨਾ ਇੰਗਲਿਸ਼ ਵਿੱਚ ਇੱਕ ਵਰਡ ਹੁੰਦਾ ਹੈ ਜਿਵੇਂ car mechanic for dummies, ਇੱਕ ਮਤਲਬ ਇੱਕ ਉਹਨਾਂ ਦੀ ਲੈਂਗੁਏਜ ਹੈਗੀ ਕਿ ਭਾਈ ਕਿਸੇ ਨੂੰ ਕੋਈ ਕੰਮ ਨਾ ਆਉਂਦਾ ਹੈ ਨਾ, ਤੋ ਫਾਰ ਡਮੀਜ਼, ਮਤਲਬ ਜਿਨ੍ਹਾਂ ਨੂੰ ਕੋਈ ਸਮਝ ਨਹੀਂ ਆਉਂਦੀ ਨਾ, ਉਹਨਾਂ ਵਾਸਤੇ ਉਹਨਾਂ ਨੇ YouTube 'ਚ ਪ੍ਰੋਗਰਾਮ ਬਣਾਏ ਨੇ।
ਹੂੰ, ਹੂੰ।
ਇਹ ਲਿਟਰਲੀ ਮੈਨੂੰ ਲੱਗਿਆ ਕਿ ਜਿਹੜਾ ਸਕੈਮਰ ਆ ਉਹਦੇ ਵਾਸਤੇ how to do scamming in for dummies, ਮਤਲਬ ਉਹਨਾਂ ਨੇ ਟਾਈਟਲ ਨਹੀਂ ਲਿਖਿਆ, ਪਰ ਟਾਈਟਲ ਹੋਣਾ ਚਾਹੀਦਾ ਸੀ how to do scam for dummy.
ਠੀਕ ਹੈ। ਦੱਸੋ।
ਉਹਦੇ 'ਚ ਜੀ ਉਹਨਾਂ ਨੇ ਇੰਨਾ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਸਕੈਮ ਕਿੱਦਾਂ ਕਰਨਾ, ਕਿ ਜਿਹੜੇ ਮਤਲਬ ਆਪਣੇ ਬੰਦੇ ਨੇ, ਜਿਵੇਂ ਹੁਣ ਸਾਡੇ ਬੰਦੇ ਟਰੱਕ ਡਰਾਈਵਰੀ ਕਰਦੇ ਨੇ, ਉਹ ਬਿਲਕੁਲ ਸਿੱਧੇ ਚੱਲਦੇ ਨੇ, ਜਿਹੜਾ ਕਾਨੂੰਨ ਆ ਉਹਨੂੰ ਪੂਰਾ ਪ੍ਰੋਸੈਸ ਕਰਦੇ ਨੇ।
ਠੀਕ ਹੈ।
ਤੇ ਉਹ ਕਾਨੂੰਨ 'ਚ ਇਸ ਤਰ੍ਹਾਂ ਦੀ ਚਿੱਠੀਆਂ ਆ ਜਾਂਦੀਆਂ ਕਈ ਕਿ ਤੁਸੀਂ ਦੇਖਦੇ ਹੋ ਚਿੱਠੀ, ਤੁਹਾਨੂੰ ਲੱਗਦਾ ਕਿ ਇਹ ਕਾਨੂੰਨੀ ਚਿੱਠੀ ਆ, ਪਰ ਜਦੋਂ ਤੁਸੀਂ ਉਹਨੂੰ ਫਾਲੋ ਕਰਦੇ ਹੋ, ਉਹ ਬੇਸਿਕਲੀ ਉਹ ਇੱਕ ਏਜੰਸੀ ਦੀ ਹੁੰਦੀ ਹੈ ਜਿਹੜੀ ਸਰਵਿਸ ਪ੍ਰੋਵਾਈਡ ਕਰਦੇ ਨੇ, ਪਰ ਉਹ ਨਾ ਇਦਾਂ ਯੂਜ਼ ਕਰਦੇ ਨੇ ਜਿਵੇਂ ਬਿਲਕੁਲ ਹੀ ਮਤਲਬ ਕਾਨੂੰਨ ਵਾਲਾ ਕੰਮ ਆ।
ਹੂੰ, ਹੂੰ। ਠੀਕ ਹੈ।
ਦੂਸਰੀ ਚੀਜ਼ ਮੈਂ ਦੇਖੀ ਆ ਕਿ ਜਿਹੜੇ ਆਪਣੇ ਬੰਦੇ ਇਸ ਪ੍ਰੋਸੈਸ 'ਚ ਜਾਂਦੇ ਨੇ, ਕਾਬੂ ਆ ਜਾਂਦੇ ਨੇ, ਉਹ ਫਿਰ ਜਿਹੜੇ ਨੇ ਆਪਣੇ ਚਲੋ 400-500 ਡਾਲਰ ਦਾ, 1000 ਡਾਲਰ ਦਾ ਨੁਕਸਾਨ ਲੈ ਕੇ ਰਿਲੈਕਸ ਹੋ ਜਾਂਦੇ ਨੇ। ਉਹ ਕਹਿੰਦੇ ਯਾਰ ਚਲੋ ਹੋ ਰਿਹਾ ਸੀ, ਹੋ ਗਿਆ। ਇਦਾਂ ਨਹੀਂ ਹੋਣਾ ਚਾਹੀਦਾ।
ਹਾਂ।
ਹਰ ਇਦਾਂ ਦੇ ਫਰਾਡ ਦੀ ਪੁਲਿਸ ਨੂੰ ਜ਼ਰੂਰ ਤੁਸੀਂ ਰਿਪੋਰਟ ਕਰਨੀ ਚਾਹੀਦੀ ਆ। ਬਹੁਤ ਸਿੰਪਲ ਆ, ਤੁਸੀਂ ਕਾਲ ਕਰਕੇ ਹੁਣ ਰਿਪੋਰਟਿੰਗ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਰਿਪੋਰਟਿੰਗ ਨਹੀਂ ਕਰੋਗੇ, ਹੁਣ ਬੈਕ ਹੋਮ 'ਚ ਇਹਨਾਂ ਨੇ ਬਹੁਤ ਸਾਰੇ ਇਦਾਂ ਦੇ ਕਾਲ ਸੈਂਟਰ ਫੜੇ ਨੇ ਜਿਨ੍ਹਾਂ ਦਾ ਕੰਮ ਹੀ ਇਹੀ ਸੀਗਾ, ਉਹਨਾਂ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦਾ ਕੰਮ ਹੀ ਇਹੀ ਸੀਗਾ ਕਿ ਲੋਕਾਂ ਨੂੰ ਕਾਲਾਂ ਕਰਕੇ ਹਰਾਸ ਕਰਨਾ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਲੈ ਲੈਣਾ ਜਾਂ ਇਦਾਂ ਦੇ ਕੰਮ ਕਰਨਾ। ਪਰ ਸਿੰਪਲ ਜਿਹੜੀ ਉਹਨਾਂ ਤੋਂ ਬਚਣ ਦਾ ਤਰੀਕਾ ਕੀ ਆ, ਜਿਵੇਂ ਆਪਾਂ ਨੇ ਕਿਹਾ ਸੀ, ਸਭ ਤੋਂ ਪਹਿਲਾਂ WhatsApp ਦੇ ਅੰਦਰ ਪਾਸਵਰਡ ਲਾ ਲਓ, ਕਿਉਂਕਿ WhatsApp ਦੀ ਸੈਟਿੰਗ ਦੇ ਅੰਦਰ ਜਾ ਕੇ ਪਾਸਵਰਡ ਲਾ ਸਕਦੇ ਹੋ। ਦੂਜਾ, ਕਦੀ ਵੀ ਕੋਈ ਮੈਸੇਜ ਆਏ, ਈਮੇਲ ਆਏ, ਉਹਦਾ ਲਿੰਕ ਨਾ ਖੋਲੋ, ਕਦੀ ਲਿੰਕ ਨਾ ਖੋਲੋ। ਤੀਸਰਾ, ਜਦੋਂ ਵੀ ਕੋਈ ਤੁਹਾਨੂੰ ਠੀਕ ਇਦਾਂ ਦੀ ਚੀਜ਼ ਲੱਗਦੀ ਹੈ, ਉਹਨੂੰ ਗੂਗਲ ਕਰਕੇ ਸਰਚ ਕਰ ਲਓ। ਨਹੀਂ ਤੇ ਭਾਜੀ ਸਿੰਪਲ ਆ, ਜਿਹੜੀ ਤੁਹਾਡੀ ਤੁਸੀਂ ਕੰਪਨੀ ਨਾਲ ਡੀਲ ਕਰਦੇ ਹੋ ਨਾ, ਜਿਨ੍ਹਾਂ ਨੇ ਤੁਹਾਡੀ ਕੰਪਨੀ ਖੋਲੀ ਆ ਜਾਂ ਜਿਨ੍ਹਾਂ ਨੇ ਤੁਹਾਡੀ DOT ਖੋਲੀ ਆ, ਉਹਨਾਂ ਨੂੰ ਮਾੜਾ ਜਿਹਾ ਤਸਵੀਰ ਖਿੱਚ ਕੇ ਭੇਜ ਦਿਓ। ਉਹਨਾਂ ਨੂੰ ਪੁੱਛੋ ਕਿ ਯਾਰ ਇੱਕ ਨੰਬਰ ਹੈਗਾ ਕਾਗਜ਼ ਜਾਂ ਦੋ ਨੰਬਰ ਹੈਗਾ ਕਾਗਜ਼।
ਬਿਲਕੁਲ ਠੀਕ ਹੈ।
ਜੀ, ਤੇ ਲਾਸਟ ਜਿਹੜੀ ਚੀਜ਼ ਆ, ਉਹ ਮੈਂ ਇਸ ਸਕੈਮਰ ਤੇ ਇਦਾਂ ਦੇ ਫਰਾਡ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਕੋਈ ਵੀ ਸਰਵਿਸ ਲਓ, ਇੰਸ਼ੋਰੈਂਸ ਲਓ, ਲੋਡ ਲਓ, ਕੋਈ ਵੀ ਚੀਜ਼ ਲਓ, ਉਹ ਉਹਦਾ ਲਓ ਜਿਹਨੂੰ ਤੁਸੀਂ ਪਰਸਨਲੀ ਜਾਣਦੇ ਹੋ, ਜਿਹੜੇ ਤੁਹਾਡੇ ਲੋਕਲ ਨੇ, ਜਿਹੜੇ ਤੁਹਾਡੇ ਜਾਂ ਜਿਹਨਾਂ ਦਾ ਆਫਿਸ ਹੈਗਾ, ਜਿਨ੍ਹਾਂ ਦਾ ਕੋਈ ਠਿਕਾਣਾ।
ਠੀਕ ਹੈ। ਠੀਕ ਹੈ।
ਫੋਨ ਦੇ ਉੱਤੇ ਇਦਾਂ ਦੀ ਚੀਜ਼ਾਂ ਕਰਨਾ ਜਿਹੜੀ ਹੈ ਨਾ, ਮੈਂ ਕਹਿਣਾ ਨਹੀਂ ਚਾਹੀਦਾ, ਮੇਰੇ ਨਾਲ ਵੀ ਹੋਇਆ ਸੀ।
ਠੀਕ ਹੈ।
ਮੈਨੂੰ ਇੱਕ ਬੜਾ ਵਧੀਆ ਟਰੱਕ ਮਿਲਦਾ ਸੀ, ਮੈਂ ਆਨਲਾਈਨ ਲੱਭਿਆ, ਉਹਨਾਂ ਨੇ ਕਿਹਾ ਜੀ ਆ ਜਾਓ। ਮੈਂ ਵੀ ਖੁਸ਼ ਸੀਗਾ, ਮੈਂ ਕਿਹਾ ਬਹੁਤ ਅੱਛੀ ਪ੍ਰਾਈਸ ਲੱਭਦਾ, ਪਰ why not. ਅਸੀਂ ਕੀ ਕੀਤਾ, ਮੈਂ ਤੇ ਭਾਜੀ ਜਿਹੜੇ ਨੇ ਐਂਡੀ ਭਾਜੀ, ਅਸੀਂ ਚੱਕਿਆ ਕਾਰ, ਅਸੀਂ ਐਲਏ ਚਲੇ ਗਏ। ਐਲਏ ਜਾ ਕੇ ਖੜਕਾ ਕੀਤਾ ਦਰਵਾਜ਼ੇ ਤੇ, ਕੰਪਨੀ ਦੇ ਨਾਂ ਵੀ ਕੰਪਨੀ ਦਾ ਲਿਖਿਆ ਹੋਇਆ, ਕੰਪਨੀ ਦੇ ਓਨਰ ਦਾ ਨਾਂ ਲਿਖਿਆ, ਹਰ ਚੀਜ਼ ਸੇਮ ਹੋਏ।
ਹੂੰ।
ਅੰਦਰੋਂ ਉਹਨੇ ਕਿਹਾ ਜੀ ਕੀ ਚਾਹੀਦਾ? ਮੈਂ ਕਿਹਾ ਜੀ, ਇੰਗਲਿਸ਼ ਵਿੱਚ ਕਿਹਾ, ਮੈਂ ਕਿਹਾ ਜੀ ਤੁਸੀਂ ਟਰੱਕ ਕਿਹਾ ਸੀ, ਉਹ ਲੈਣ ਆਇਆ।
ਕਹਿੰਦੇ ਕਿਹੜਾ ਟਰੱਕ? ਮੈਂ ਤੇ ਵੇਚਣ ਨਾਲ ਲਿਆ। ਨਾਲ ਦੂਜਾ ਬੰਦਾ ਫੋਨ ਤੇ ਹੋਏ, ਉਹ ਮੈਨੂੰ ਨਾਲ ਕਹੀ ਜਾਏ ਕਿ ਅੰਦਰ ਜਾ, ਅੰਦਰ ਜਾ, ਡਿਪੋਜ਼ਿਟ ਭੇਜ। ਮੈਂ ਕਿਹਾ ਡਿਪੋਜ਼ਿਟ ਦੂਰ ਗਿਆ, ਪਰ ਟਰੱਕ ਤੇ ਦੇਖ ਲਾ। ਉਹ ਅੰਦਰੋਂ ਬੰਦੇ ਨੇ ਫੋਨ ਕੀਤਾ, ਉਹਨੇ ਕਿਹਾ ਭਾਈ ਏਦਾਂ ਦਾ ਕੋਈ ਨਹੀਂ, ਤੂੰ ਫਰਾਡ ਨਾਲ ਗੱਲ ਕਰ ਰਿਹਾ। ਮੈਂ ਉਸ ਨੰਬਰ, ਮੈਂ ਕਿਹਾ ਤੇਰਾ ਨੰਬਰ ਇਹੀ ਆ? ਕਹਿੰਦਾ ਨੰਬਰ ਮੇਰਾ ਇਹੀ ਆ, ਪਰ ਇਹ ਫਰਾਡ ਆ। ਮੈਂ ਕਿਹਾ ਫਿਰ ਤੇਰਾ ਨੰਬਰ ਕਿੱਦਾਂ ਉਹਦੇ ਕੋਲ ਪਹੁੰਚ ਗਿਆ? ਕਹਿੰਦਾ ਮੈਨੂੰ ਨਹੀਂ ਪਤਾ। ਤੇ ਏਦਾਂ ਦੀ ਸਿਚੁਏਸ਼ਨ ਵੀ ਹੋ ਗਈ ਕਿ ਮੈਂ ਆਪ ਜਾ ਕੇ, ਚਲੋ ਆਪਣੇ ਕੋਲ ਥੋੜਾ ਜਿਹਾ ਟਾਈਮ ਵੀ ਸੀਗਾ।
ਇਹ ਮਸਾਂ ਬਚੇ ਜੇ, ਇਹ ਮਸਾਂ ਬਚੇ ਜੇ।
ਜੀ, ਤੇ ਇੱਕ ਵਾਰੀ ਜੇ ਅਸੀਂ $500 ਵੀ ਡਿਪੋਜ਼ਿਟ ਕਰ ਦਿੰਦੇ, ਜ਼ੈਲ ਕਰ ਦਿੰਦੇ, ਉਹ ਫਿਰ ਗਿਆ ਸੀ ਪੈਸਾ, ਦੁਬਾਰਾ ਨਹੀਂ ਆਉਣਾ ਸੀ।
ਜ਼ਾਹਰ ਜ਼ਾਹਰ, ਦੱਸੋ ਕੈਸੇ ਕੈਸੇ ਸਕੈਮਸ ਨੇ। ਅੱਛਾ, ਇਹ ਸ਼ਾਹ ਜੀ, USA truck sales ਦੇ ਪੈਕੇਜੇਸ ਨੇ, ਅੱਡੋ ਅੱਡ ਪੈਕੇਜੇਸ ਨੇ, ਉਹਨਾਂ 'ਚ ਕੋਈ ਗੋਲਡ ਪੈਕੇਜ ਵੀ ਹੈ? ਇੱਕ ਵਾਰ ਪ੍ਰੋਗਰਾਮ 'ਚ ਉਹਦੇ ਬਾਰੇ ਕੋਈ ਮਾੜੀ ਜਿਹੀ ਗੱਲ ਤੁਸੀਂ ਕੀਤੀ, ਕੋਈ ਖੁੱਲ੍ਹ ਕੇ ਸਾਨੂੰ ਵਿਸਤਾਰ ਦੇ ਨਾਲ ਉਸ ਬਾਰੇ ਦੱਸਿਆ ਨਹੀਂ। ਇਹ ਗੱਲ ਮੈਂ ਅੱਜ ਇਸ ਲਈ ਪੁੱਛ ਰਿਹਾ ਹਾਂ ਕਿ ਇਸ ਗੋਲਡ ਪੈਕੇਜ ਦੇ ਬਹੁਤ ਚਰਚੇ ਨੇ, ਸਾਨੂੰ ਜ਼ਰਾ ਨਾ ਵਿਸਤਾਰ ਦੇ ਨਾਲ USA truck sales ਦੇ ਇਸ ਗੋਲਡ ਪੈਕੇਜ ਦੇ ਬਾਰੇ ਦੱਸੋ।
ਜੀ, ਗੋਲਡ ਪੈਕੇਜ ਅਸੀਂ ਇੰਟਰੋਡਿਊਸ ਇਸ ਵਾਸਤੇ ਕੀਤਾ ਸੀ ਸਭ ਤੋਂ ਪਹਿਲਾਂ ਕਿ ਲੋਕੀ ਜਿਹੜੇ ਸਨ ਉਹ ਇੰਟਰਨੈਸ਼ਨਲ, ਜਿਹੜੇ ਆਪਣੇ ਬੰਦੇ ਨੇ, ਇੰਟਰਨੈਸ਼ਨਲ ਟਰੱਕ ਇੰਨੇ ਜ਼ਿਆਦਾ ਨਹੀਂ ਚਲਾਉਂਦੇ ਸੀ। ਤੇ ਜਦੋਂ ਇੰਟਰਨੈਸ਼ਨਲ ਨਾਲ ਅਸੀਂ ਡੀਲ ਬਣਾਈ ਤੇ ਉਹਨਾਂ ਦੀ ਅਸੀਂ ਇੰਡੀਪੈਂਡੈਂਟ ਡੀਲਰ ਬਣੇ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇਹ ਦੱਸੋ ਕਿ ਮਾਰਕੀਟ 'ਚ ਜਦੋਂ ਟਰੱਕ ਵਿਕਦਾ ਹੈ ਉਹਦੀ ਰੀਜ਼ਨ ਕੀ ਹੁੰਦੀ ਹੈ? ਮੈਂ ਕਿਹਾ ਕਮਰਸ਼ੀਅਲ ਹੁੰਦਾ ਹੈ, ਤੁਸੀਂ ਟਰੱਕ ਵੇਚਣਾ ਹੁੰਦਾ ਹੈ, ਤੁਸੀਂ ਟਰੱਕ ਨੂੰ ਚਲਾ ਕੇ ਪੈਸੇ ਬਣਾਉਂਦੇ ਹੋ ਫੈਮਿਲੀ ਵਾਸਤੇ। ਉਹਨਾਂ ਨੇ ਕਿਹਾ ਠੀਕ ਆ। ਉਹਨਾਂ ਨੇ ਫਿਰ ਅੱਗੇ ਗੱਲ ਕੀਤੀ, ਉਹਨਾਂ ਨੇ ਕਿਹਾ ਦੇਖੋ ਅਸੀਂ ਤੁਹਾਨੂੰ ਉਹ ਆਪਸ਼ਨ ਦੇਵਾਂਗੇ ਜਿਹੜੀ ਅਸੀਂ ਵੱਡੀ ਕੰਪਨੀਆਂ ਨੂੰ ਦਿੰਦੇ ਹਾਂ, ਕਿਉਂਕਿ ਜਿਵੇਂ ਵੱਡੀ ਕੰਪਨੀਆਂ ਨੇ, ਵਾਲਮਾਰਟ ਨੇ ਜਾਂ ਪ੍ਰਾਈਮ ਆ ਜਾਂ ਹੋਰ ਵੱਡੀ ਕੰਪਨੀਆਂ ਨੇ ਜਿਹੜੀਆਂ ਚੱਲ ਰਹੀਆਂ, ਕੇ ਨਾਈਟ ਹੈਗੀ ਤੇ ਸਵਿਫਟ ਹੈਗੀ, ਤੇ ਉਹਨਾਂ ਕੋਲ ਜਿਹੜਾ ਆਪਸ਼ਨ ਹੁੰਦੀ ਹੈ ਕਿ ਅਸੀਂ ਤੁਹਾਨੂੰ ਪੂਰਾ ਕੰਟਰੋਲ ਜਿਹੜਾ ਨਾ ਈਵਨ ਸਿੰਗਲ ਓਨਰ ਆਪਰੇਟਰ ਨੂੰ ਦੇ ਦਾਂਗੇ। ਤੇ ਉਹਨਾਂ ਨੇ ਸਾਨੂੰ ਇੱਕ ਟੂਲ ਦਿੱਤਾ ਜਿਹਨੂੰ ਕਹਿੰਦੇ ਨੇ ਬਲੂ ਲਿੰਕ। ਉਹ ਬਲੂ ਲਿੰਕ ਟੂਲ ਯੂਜ਼ ਕਰਕੇ ਜਿਹੜਾ ਆਪਾਂ ਟਰੱਕ ਦੀ ਪੂਰੀ ਇਨਫੋਰਮੇਸ਼ਨ ਕੱਢ ਸਕਦੇ ਹਾਂ।
ਜੀ, ਦੱਸਿਆ ਬਿਲਕੁਲ ਤੁਸੀਂ ਜੀ, ਇੱਕ ਵਾਰ ਪੂਰਾ ਵਿਸਤਾਰ ਨਾਲ ਦੱਸਿਆ। ਠੀਕ।
ਇਹ ਟੂਲ ਆ ਗਿਆ ਜੀ ਗੋਲਡ ਪੈਕੇਜ ਵਿੱਚ। ਉਹਦੇ ਬਾਅਦ ਦੂਸਰਾ ਜਿਹੜਾ ਹੈ, ਉਹਦੇ ਨਾਲ ਸਾਲ ਦੀ ਵਾਰੰਟੀ ਲੱਗੀ ਹੈ, ਜਿਹੜੀ ਤੁਸੀਂ 2 ਸਾਲ ਵੀ ਕਰ ਸਕਦੇ ਜੇ 7000 ਉੱਤੇ ਦਿਓ, ਅੱਜ ਦਾ ਜਿਹੜਾ ਪ੍ਰੋਗਰਾਮ ਆ।
ਹੂੰ ਹੂੰ
ਤੇ ਉਹਦੇ ਨਾਲ ਫੁੱਲ ਵਾਰੰਟੀ ਦੇ ਨਾਲ ਜਿਹੜੀ ਵੀ ਮੇਜਰ ਚੀਜ਼ਾਂ ਉਹ ਸਾਰੀਆਂ ਕਵਰ ਨੇ। ਤੇ ਹੁਣ ਜੇ ਇੱਕ ਬੰਦਾ ਟਰੱਕ ਲੈ ਕੇ ਜਾ ਰਿਹਾ, ਉਹਨੇ ਟਰੱਕ ਲੈ ਕੇ ਰੋਟੀ ਬਣਾਉਣੀ, ਜੇ ਉਹਨੂੰ ਸ਼ੁਰੂ ਵਿੱਚ ਪਹਿਲੀ ਵਾਰੀ ਟਰੱਕ ਲਿਆ, ਉਹਦੇ ਪੈਸੇ ਲੱਗ ਗਏ ਡਾਊਨ ਪੇਮੈਂਟ 'ਚ, ਉਹਦੇ ਪੈਸੇ ਲੱਗ ਗਏ ਇੰਸ਼ੋਰੈਂਸ, ਉਹਦੇ ਪੈਸੇ ਲੱਗ ਗਏ ਅਥਾਰਟੀਆਂ ਲੈਣ ਨੂੰ। ਹੁਣ ਜੇ ਟਰੱਕ ਵੀਕ ਬਾਅਦ ਡਾਊਨ ਹੋ ਗਿਆ, ਉਹਨੇ ਤੇ ਖਤਮ ਹੀ ਹੋ ਜਾਣਾ ਵਿਚਾਰੇ ਨੇ।
ਇਸ ਤਰ੍ਹਾਂ ਜ਼ਾਹਿਰ ਹੈ, ਰਿਹਾ ਹੀ ਕੱਖ ਨਹੀਂ।
ਜੀ, ਉਹਦੇ ਵਾਸਤੇ ਫਿਰ ਵਾਰੰਟੀ ਆ ਗਈ, ਜਿਹੜੀ ਵਾਰੰਟੀ ਸਾਲ ਦੀ ਵਾਰੰਟੀ ਹੈ, labour, part, diagnostic, covered component, even DPF ਵੀ ਕਵਰ ਹੈ, ਈਵਨ ਏਸੀ ਵੀ ਕਵਰ ਹੈ, ਈਵਨ ਜਿਹੜੇ ਉਹਦੇ ਸ਼ੌਕਰ ਵੀ ਕਵਰ ਨੇ। ਤੇ ਉਹਦੇ ਚ ਅਨਲਿਮਿਟਿਡ ਜਿਹੜੀ ਆ ਆਪਣਾ ਵਾਰੰਟੀ ਹੈਗੀ, ਉਹਦੇ ਚ ਪੂਰਾ ਸਾਲ ਕਵਰ ਕਰਦੀ ਹੈ। ਤੇ ਲੇਬਰ ਪਾਰਟ ਡਾਇਗਨੋਸਟਿਕ ਕਵਰ ਨੇ। ਉਹਦੇ ਬਾਅਦ ਫਿਰ ਗੋਲਡ ਪੈਕੇਜ ਸਾਡਾ ਟੋਇੰਗ ਆ ਗਈ। ਟੋਇੰਗ ਵੀ ਕਵਰ ਕਰਦੇ ਆ, ਕਿਉਂਕਿ ਜਦੋਂ ਟਰੱਕ ਬ੍ਰੇਕ ਡਾਊਨ ਹੋਏਗਾ, ਉਹਨੂੰ ਟੋ ਵੀ ਕਰਾਉਣਾ ਪੈਣਾ।
ਹੂੰ ਹੂੰ
ਉਹਦੇ ਬਾਅਦ ਜਿਹੜੀ ਅਸੀਂ ਅਗਲੀ ਚੀਜ਼ ਦੇਖੀ ਕਿ ਟਾਇਰ ਜਿਹੜੇ ਨੇ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ। ਹੁਣ ਜਿਵੇਂ ਅਸੀਂ ਹੋਰ ਟਰੱਕ ਵੇਚਦੇ ਨੇ ਸਿਲਵਰ ਪੈਕੇਜ, ਉਹਦੇ 'ਚ ਨਵੇਂ ਟਾਇਰ ਪਾ ਕੇ ਨਹੀਂ ਦਿੰਦੇ। ਇਹਦੇ 'ਚ ਅਸੀਂ brand new drive tyre virgin ਵੀ ਪਾ ਕੇ ਦੇ ਰਹੇ ਹਾਂ। ਇੱਕ ਹੋਰ ਜਿਹੜੀ ਚੀਜ਼ ਅਸੀਂ ਦੇਖੀ ਕਿ ਜਦੋਂ ਟਰੱਕ ਅਸੀਂ ਦੇ ਰਹੇ ਹਾਂ ਸਿਲਵਰ ਪੈਕੇਜ, ਸਮਝੋ ਆਇਲ ਫਿਲਟਰ ਚੇਂਜ ਕਰਕੇ, ਇਹਦੇ 'ਚ ਅਸੀਂ ਕੰਪਲੀਟ ਸਰਵਿਸ ਕਰਕੇ ਦਿੰਦੇ ਹਾਂ, ਈਵਨ ਇਨਕਲੂਡਿੰਗ 50 43 ਪੁਆਇੰਟ ਇਨਸਪੈਕਸ਼ਨ, ਤੇ ਨਾਲ ਦੋ ਲਾ ਕੇ ਵੀ ਦਿੰਦੇ ਹਾਂ। ਜਦੋਂ ਤੁਸੀਂ ਟਰੱਕ ਲੈ ਲਿਆ, ਅਗਲੀ ਸਰਵਿਸ ਜਿਹੜੀ ਦੂਜੇ ਨੰਬਰ ਦੀ ਸਰਵਿਸ ਹੈ, ਉਹ 2 2 50,000 ਤੋਂ ਪਹਿਲਾਂ ਤੇ ਜਿਹੜੀ ਤੀਸਰੀ ਸਰਵਿਸ ਹੈ, ਉਹ ਲੱਖ ਤੋਂ ਪਹਿਲਾਂ ਤੁਸੀਂ ਕਿਸੇ ਵੀ ਇੰਟਰਨੈਸ਼ਨਲ ਤੇ ਜਾ ਕੇ ਕਰਾ ਸਕਦੇ ਹੋ। ਪਲੱਸ ਇਹਦੇ ਚ ਅਸੀਂ ਲਵ ਤੇ ਸਪੀਡ ਕੋ ਨਹੀਂ ਵੀ ਕਵਰ ਕਰਦੇ ਹਾਂ, ਕਿਉਂਕਿ ਮੋਸਟਲੀ ਜਿਹੜੇ ਸਪੀਡ ਕੋ ਤੇ ਲਵ ਨੇ, ਤੁਹਾਨੂੰ ਪਤਾ ਹੀ ਹੈ, ਸੰਡੇ ਵੀਕਐਂਡ ਤੇ ਖੁੱਲੇ ਹੁੰਦੇ ਨੇ ਤੇ ਲੇਟ ਈਵਨਿੰਗ ਖੁੱਲੇ ਹੁੰਦੇ ਨੇ, ਤੇ ਜਦੋਂ ਵੀ ਡਰਾਈਵਰ ਨੇ ਬ੍ਰੇਕ ਲੈਣੀ ਹੈ, ਉਹਨੇ ਲਵ ਸਪੀਡ ਕੋ ਤੇ ਬ੍ਰੇਕ ਲੈਣੀ ਹੈ ਤੇ ਨਾਲ ਹੀ ਉਹਦਾ ਆਇਲ ਚੇਂਜ, ਫਿਲਟਰ ਚੇਂਜ ਵੀ ਕਰਾ ਲੈਣਾ, ਜੇ ਏਸੀ ਉਸੀ ਦਾ ਕੰਮ ਨਾਲ ਉਹ ਵੀ ਕਰਾ ਲੈਣਾ, ਤੇ ਉਹ ਵੀ ਵਾਰੰਟੀ ਚ ਕਵਰ ਆ।
ਕਿਆ ਬਾਤ ਹੈ, ਕਿਆ ਬਾਤ ਹੈ! ਇਹ ਤਾਂ ਹਰ ਪਾਸੇ ਵਾਕਿਆ ਜੀ ਗੋਲਡ ਹੀ ਹੈ।
ਜੀ, ਪਲੱਸ ਇਸ ਗੋਲਡ 'ਚ ਅਸੀਂ ਥੋੜਾ ਜਿਹਾ ਹੋਰ ਇਹਦੇ 'ਚ ਮਿੱਠਾ ਪਾਉਣ ਵਾਸਤੇ, ਇਹਨੂੰ ਹੋਰ ਸਵਾਦੀ ਬਣਾਉਣ ਵਾਸਤੇ ਇਹਦੇ 'ਚ ਕਾਰਬ ਟੈਸਟ ਵੀ ਕਰ ਦਿੱਤਾ ਤੇ ਐਨੂਅਲ ਇਨਸਪੈਕਸ਼ਨ ਵੀ ਕਰ ਦਿੱਤੀ ਡੀਓਟੀ ਦੇ ਨਾਲ, ਸਟਿੱਕਰ ਦੇ ਨਾਲ, ਜਿਹੜੀ ਇੰਟਰਨੈਸ਼ਨਲ ਡੀਲਰਸ਼ਿਪ ਤੇ ਹੋਏਗੀ। ਅਸੀਂ ਆਪ ਨਹੀਂ ਕਰਕੇ ਦੇ ਰਹੇ। ਹੋ ਸਕਦਾ ਸਾਡਾ ਮਕੈਨਿਕ ਕੋਈ ਚੀਜ਼ ਓਵਰਲੁੱਕ ਕਰ ਜਾਏ, ਪਰ ਜਦੋਂ ਡੀਓਟੀ ਦਾ ਸਟਿੱਕਰ ਲੱਗ ਗਿਆ ਇੰਟਰਨੈਸ਼ਨਲ ਤੋਂ, ਤੇ ਇੰਟਰਨੈਸ਼ਨਲ ਦੀ ਉਹਦੇ 'ਚ ਕਵਰੇਜ ਆ ਗਈ, ਉਹਨਾਂ ਦੀ ਪਾਲਿਸੀ ਵਿੱਚ ਇਨਵੋਲਵ ਹੋ ਗਈ। ਇਹ ਜੀ ਬੈਸਟ ਪ੍ਰੈਕਟਿਸਿਸ ਨੇ। ਨਾਲ ਹੀ ਜਿਹੜੇ ਇੰਟਰਨੈਸ਼ਨਲ ਟਰੱਕ ਅਸੀਂ ਗੋਲਡ ਪੈਕੇਜ ਨਾਲ ਦੇ ਰਹੇ ਹਾਂ, ਇਹ ਕੋਈ ਰੀਪੋ ਟਰੱਕ ਨਹੀਂ, ਇਹ ਆਕਸ਼ਨ ਦੇ ਟਰੱਕ ਨਹੀਂ, ਇਹ ਰੈਂਟਲ ਚੱਕੇ ਟਰੱਕ ਨਹੀਂ ਹੈਗੇ, ਇਹ ਆਪ ਇੰਟਰਨੈਸ਼ਨਲ ਦੇ ਸਪਲਾਈ ਟਰੱਕ ਨੇ।
ਠੀਕ ਹੈ।
ਹੁਣ ਜਿੰਨੀ ਵੀ ਚੀਜ਼ਾਂ ਤੁਸੀਂ ਗੋਲਡ ਪੈਕੇਜ ਦੇ ਦੇਖ ਰਹੇ ਹੋ, ਤੁਸੀਂ ਸਲਾਈਡ ਦੇਖ ਰਹੇ ਹੋਣੇ ਹੋ, ਇਹਦੀ ਵਜ੍ਹਾ ਤੋਂ ਹੁਣ ਇੰਟਰਨੈਸ਼ਨਲ ਇੰਨਾ ਕੋਈ ਬਿਜ਼ੀ ਹੋ ਗਿਆ ਕਿ ਜਿਹੜੇ ਅਸੀਂ ਸਟੈਟਿਸਟਿਕਸ ਦੇਖੇ ਨੇ, ਇਹ ਇੰਟਰਨੈਸ਼ਨਲ ਹੁਣ ਵਾਲਵੋ ਤੇ ਮੈਕ ਤੋਂ ਜ਼ਿਆਦਾ ਵਿਕ ਰਿਹਾ।
ਬੱਲੇ ਬੱਲੇ ਬੱਲੇ!
ਜੀ, ਬਹੁਤ ਜਲਦੀ ਜਿਹੜੇ ਯੂਜ਼ਡ TRUCKING ਮਾਰਕੀਟ 'ਚ ਇਹ ਜਿਹੜਾ ਨਾ, ਇਹ ਆਪਣੇ ਜਿਹੜੇ ਹੋਰ ਜਿਹੜੇ ਇਹਨਾਂ ਦੇ ਇੰਡਸਟਰੀ ਲੀਡਰ ਹੈ, ਉਹਨਾਂ ਦੇ ਬਰਾਬਰ ਜਾਂ ਮੇਬੀ ਉਹਨਾਂ ਨੂੰ ਸੁਪਰਸੀਡ ਕਰ ਜਾਏ, ਕਿਉਂਕਿ ਜਿਹੜਾ ਇੰਜਨ ਆ, ਇਹ ਯੂਰਪੀਅਨ ਇੰਜਨ ਆ ਇੰਟਰਨੈਸ਼ਨਲ ਦਾ। ਇਹ D13 ਦੇ ਨਾਂ ਤੋਂ ਵਿਕਦਾ ਹੈ ਮਾਨ ਟਰੱਕ ਦੇ ਅੰਦਰ, ਜਿਹੜਾ ਮਾਨ ਤੁਹਾਨੂੰ ਪਤਾ ਗਲੋਬਲ ਟਰੱਕ ਆ, ਅਫਰੀਕਾ ਵੀ ਜਾਂਦਾ, ਆਪਣੇ ਕੰਟਰੀ 'ਚ ਵੀ ਆਂਦਾ, ਜਿਹੜਾ ਯੂਰਪ ਵਿੱਚ ਬਹੁਤ ਜ਼ਿਆਦਾ ਇਹਦੀ ਡਿਮਾਂਡ ਆ। ਤੇ ਨਾਲ ਹੀ ਜਿਹੜਾ ਇਹ ਟਰੱਕ ਹੁਣ ਇਸ ਵਾਸਤੇ ਇੰਟਰਨੈਸ਼ਨਲ ਬਹੁਤ ਜ਼ਿਆਦਾ ਫੋਕਸ ਹੈਗਾ, ਕਿਉਂਕਿ ਟ੍ਰਾਈਟਨ ਕੰਪਨੀ ਨੇ ਖਰੀਦ ਲਿਆ। ਟ੍ਰਾਈਟਨ ਕੰਪਨੀ ਜਿਹੜੀ ਆ, ਉਹ ਮਾਨ ਟਰੱਕ ਨੂੰ ਵੀ ਓਨ ਕਰਦੀ ਆ, ਸਿਕਿਓਨ ਨੂੰ ਵੀ ਓਨ ਕਰਦੀ ਆ, ਈਵਨ ਵਾਕਸ ਵੈਗਨ ਬੱਸ ਤੇ ਟਰੱਕਾਂ ਨੂੰ ਵੀ ਓਨ ਕਰਦੀ ਆ। ਮਤਲਬ ਇਹ ਬਹੁਤ ਵੱਡੀ TRUCKING ਕੰਪਨੀ ਆ। ਇਹਦੇ ਨਾਲ ਹੁਣ ਇੰਟਰਨੈਸ਼ਨਲ ਇਹਦੇ ਨਾਲ ਜੁੜ ਗਿਆ ਤੇ ਇਹਦੀ ਜਿਹੜੀ ਵੈਲਿਊ ਤੇ ਇਹਦੀ ਜਿਹੜੀ ਆ ਡਾਊਨ ਟਾਈਮ ਉਹ ਬਹੁਤ ਘੱਟ ਹੋ ਗਈ ਹੈ। ਇਹਦਾ ਅਪ ਟਾਈਮ ਜਿਹੜਾ 95% ਆ ਤੇ ਸਭ ਜਿਹੜੀ ਬਾਟਮ ਲਾਈਨ ਰਿਕੁਆਇਰਮੈਂਟ ਹੁੰਦੀ ਆ, ਅਪ ਟਾਈਮ ਦੀ ਹੁੰਦੀ ਆ। ਤੇ ਇਹ ਗੋਲਡ ਪੈਕੇਜ ਦੀ ਤੁਸੀਂ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੇ ਵੀ ਦੇਖ ਸਕਦੇ ਹੋ, ਸਾਨੂੰ ਕਾਲ ਲਾ ਲਓ 1-833-698-7224। ਹੁਣ ਸਾਡੇ ਕੋਲ ਗੋਲਡ ਪੈਕੇਜ ਦੇ ਅੰਦਰ ਇੰਟਰਨੈਸ਼ਨਲ ਰੈਡੀ ਨੇ, ਰੈਡੀ ਟੂ ਡਿਲੀਵਰ ਨੇ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਤੇ ਅਪਰੂਵਲ ਵਾਸਤੇ ਸਾਨੂੰ ਔਨ the phone application ਕਰ ਸਕਦੇ ਹੋ।
ਬਿਲਕੁਲ ਠੀਕ ਹੈ ਸੈਯਦ ਸਾਹਿਬ, ਬਹੁਤ ਬਹੁਤ ਸ਼ੁਕਰੀਆ, thank you so much. ਅੱਜ ਦੀ ਗੱਲਬਾਤ ਨੇ ਬੜਾ ਮਜ਼ਾ ਦਿੱਤਾ ਜੀ, thank you. ਅਸੀਂ ਅਗਲੇ ਹਫਤੇ ਤੁਹਾਨੂੰ ਫੇਰ ਤੰਗ ਕਰਾਂਗੇ। ਮਿਹਰਬਾਨੀ, ਤੁਸੀਂ ਕੁਝ ਵਕਤ ਕੱਢਿਆ।
Thank you ਜੀ ਸਭ ਨੂੰ, ਨਮਸਕਾਰ, ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕੁਮ।
ਜੀ, ਬੜੀ ਬੜੀ ਮਿਹਰਬਾਨੀ। ਇਹ ਸਨ ਜੀ USA truck sales ਤੋਂ ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਕੀਤੀ ਗੱਲਬਾਤ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ। ਸੋ ਅੱਜ ਦੀ ਇਸ ਗੱਲਬਾਤ ਚੋਂ ਤੁਹਾਡੇ ਤੋਂ ਇਜਾਜ਼ਤ ਚਾਹਾਂਗੇ, ਫਿਰ ਮਿਲਾਂਗੇ ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।